ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਾਬਾ ਜੀ ਤੇ ਭਰੋਸਾ ਰੱਖਣ ਨਾਲ ਸਾਡੇ ਸਾਰੇ ਕਾਰਜ ਰਾਸ ਹੋ ਜਾਂਦੇ ਹਨ। ਇੱਕ ਵਾਰ ਦੀ ਘਟਨਾ ਹੈ ਜੀ, ਕਿਸੇ ਇਲਾਕੇ ਦਾ ਰਾਜਾ ਸੀ। ਉਸ ਰਾਜੇ ਦਾ ਸੁਭਾਅ ਬਹੁਤ ਹੀ ਵਧੀਆ ਸੀ। ਉਸ ਰਾਜੇ ਨੇ ਕਦੇ ਵੀ ਜੀਵਨ ਵਿੱਚ ਕਿਸੇ ਨਾਲ ਬੇਈਮਾਨੀ ਨਹੀਂ ਸੀ ਕੀਤੀ ਅਤੇ ਉਹ ਬਹੁਤ ਹੀ ਧਰਮੀ ਰਾਜਾ ਸੀ। ਰੱਬ ਦੇ ਘਰ ਦੀ ਖੇਡ ਇਹ ਹੈ ਕਿ ਉਸ ਰਾਜੇ ਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ। ਜੇ ਘਰ ਵਿੱਚ ਔਲਾਦ ਨਾ ਹੋਵੇ ਤਾਂ ਬੰਦੇ ਨੂੰ ਫਿਕਰ ਤਾਂ ਰਹਿੰਦਾ ਹੀ ਹੈ। ਤਾਂ ਉਸ ਰਾਜੇ ਨੂੰ ਬਹੁਤ ਫਿਕਰ ਸੀ ਕਿ ਮੇਰੇ ਬਾਅਦ ਵਿੱਚ ਇਸ ਰਾਜ ਭਾਗ ਨੂੰ ਕੌਣ ਸੰਭਾਲੇਗਾ। ਇਸ ਚਿੰਤਾ ਦੀ ਵਜ੍ਹਾ ਨਾਲ ਉਹ ਰਾਜਾ ਇੱਕ ਪੰਡਿਤ ਕੋਲ ਗਿਆ ਤੇ ਕਹਿਣ ਲੱਗਿਆ, ਮੈਨੂੰ ਕੋਈ ਉਪਾਅ ਦੱਸੋ ਜੀ ਕਿ ਮੇਰੇ ਘਰ ਕੋਈ ਔਲਾਦ ਹੋ ਜਾਵੇ। ਤਾਂ ਪੰਡਤ ਨੇ ਉਸ ਰਾਜੇ ਨੂੰ ਇੱਕ ਉਪਾਅ ਦੱਸਿਆ ਕਿ ਜੇ ਤੂੰ ਕਿਸੇ ਬੱਚੇ ਦੀ ਬਲੀ ਦੇ ਦੇਵੇਂ ਤਾਂ ਤੇਰੇ ਘਰ ਵਿੱਚ ਔਲਾਦ ਜ਼ਰੂਰ ਹੋਵੇਗੀ। ਪਰ ਰਾਜਾ ਬਹੁਤ ਹੀ ਧਰਮੀ ਤੇ ਇਮਾਨਦਾਰ ਸੀ। ਉਹ ਕਹਿੰਦਾ, ਨਹੀਂ, ਮੈਂ ਕਿਸੇ ਬੱਚੇ ਦੀ ਬਲੀ ਨਹੀਂ ਦੇ ਕੇ ਆਪਣੀ ਔਲਾਦ ਨਹੀਂ ਲੈਣੀ, ਮੇਰੇ ਕੋਲੋਂ ਇੰਨਾ ਵੱਡਾ ਪਾਪ ਨਹੀਂ ਹੋਣਾ। ਜਦੋਂ ਇਹ ਗੱਲ ਰਾਜੇ ਦੇ ਮੰਤਰੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਇੱਕ ਅਨਾਉਂਸਮੈਂਟ ਕਰਾ ਦਿਓ ਕਿ ਜੇ ਕੋਈ ਆਪਣੀ ਮਰਜ਼ੀ ਨਾਲ ਤੁਹਾਨੂੰ ਕੋਈ ਬੱਚਾ ਦੇ ਦੇਵੇ, ਤੁਸੀਂ ਉਹਨਾਂ ਨੂੰ ਸਾਰੀ ਗੱਲ ਦੱਸ ਦਿਓ ਵੀ ਬੱਚੇ ਦੀ ਬਲੀ ਦੇਣੀ ਹੈ। ਜੇ ਕੋਈ ਬੱਚਾ ਆਪਣੀ ਮਰਜ਼ੀ ਨਾਲ ਦੇ ਦੇਵੇ ਤਾਂ ਤੁਹਾਨੂੰ ਕੋਈ ਪਾਪ ਨਹੀਂ ਲੱਗੇਗਾ, ਸਗੋਂ ਬੱਚੇ ਦੇ ਮਾਂ-ਬਾਪ ਨੂੰ ਪਾਪ ਲੱਗੇਗਾ। ਰਾਜਾ ਸੋਚਾਂ ਵਿੱਚ ਪੈ ਗਿਆ ਤਾਂ ਉਸਨੇ ਆਪਣੇ ਮੰਤਰੀਆਂ ਨੂੰ ਕਿਹਾ ਕਿ ਇਹ ਗੱਲ ਠੀਕ ਹੈ, ਤੁਸੀਂ ਅਨਾਉਂਸਮੈਂਟ ਕਰਵਾ ਦਿਓ। ਅਨਾਉਂਸਮੈਂਟ ਕਰਵਾ ਦਿੱਤੀ ਗਈ ਕਿ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਬੱਚਾ ਰਾਜੇ ਨੂੰ ਦੇਵੇਗਾ, ਉਸ ਨੂੰ ਇੰਨੇ ਪੈਸੇ ਦਿੱਤੇ ਜਾਣਗੇ। ਇੱਕ ਗਰੀਬ ਪਰਿਵਾਰ ਸੀ, ਉਹਨਾਂ ਨੇ ਇਹ ਅਨਾਉਂਸਮੈਂਟ ਸੁਣ ਲਈ। ਉਹਨਾਂ ਦੇ ਘਰ ਵਿੱਚ ਪਹਿਲਾਂ ਹੀ ਪੰਜ ਬੱਚੇ ਸਨ। ਉਹਨਾਂ ਦੋਨਾਂ ਜਣਿਆਂ ਨੇ ਸਲਾਹ ਕੀਤੀ ਕਿ ਆਪਾਂ ਰਾਜੇ ਨੂੰ ਸਭ ਤੋਂ ਛੋਟਾ ਬੱਚਾ ਦੇ ਦਿੰਦੇ ਹਾਂ, ਨਾ ਤਾਂ ਇਹ ਬੱਚਾ ਪੜ੍ਹਦਾ ਗਾ ਅਤੇ ਨਾਲ ਹੀ ਇਹ ਸਾਰਾ ਦਿਨ ਚੁੱਪ ਰਹਿੰਦਾ ਗਾ ਅਤੇ ਰੱਬ ਨਾਲ ਜੁੜਿਆ ਰਹਿੰਦਾ ਗਾ। ਰਾਜੇ ਤੋਂ ਮਿਲੇ ਪੈਸਿਆਂ ਨਾਲ ਆਪਾਂ ਬਾਕੀ ਚਾਰ ਬੱਚਿਆਂ ਦੀ ਜ਼ਿੰਦਗੀ ਵਧੀਆ ਬਣਾਵਾਂਗੇ। ਤਾਂ ਇਹ ਸਾਰਾ ਕੁਝ ਸੋਚ ਕੇ ਉਹ ਸਭ ਤੋਂ ਛੋਟੇ ਬੱਚੇ ਨੂੰ ਨਾਲ ਲੈ ਕੇ ਰਾਜੇ ਕੋਲ ਗਏ। ਰਾਜਾ ਕਹਿੰਦਾ, ਤੁਸੀਂ ਇਸ ਬੱਚੇ ਨੂੰ ਆਪਣੀ ਮਰਜ਼ੀ ਨਾਲ ਦੇ ਰਹੇ ਹੋ, ਇਸ ਬੱਚੇ ਦੀ ਬਲੀ ਦੇਣੀ ਹੈ, ਇੱਕ ਵਾਰ ਫਿਰ ਸੋਚ ਲਓ। ਉਹਨਾਂ ਨੇ ਕਿਹਾ, ਅਸੀਂ ਆਪਣੀ ਮਰਜ਼ੀ ਦੇ ਨਾਲ ਬੱਚਾ ਦੇ ਰਹੇ ਹਾਂ। ਰਾਜੇ ਨੇ ਉਹਨਾਂ ਨੂੰ ਬੱਚੇ ਦੇ ਬਦਲੇ ਪੈਸੇ ਦੇ ਦਿੱਤੇ। ਬੱਚੇ ਨੂੰ ਬਿਲਕੁਲ ਨਹੀਂ ਸੀ ਪਤਾ ਕਿ ਮੇਰੇ ਮਾਂ-ਬਾਪ ਮੈਨੂੰ ਰਾਜੇ ਕੋਲ ਕਿਉਂ ਦਿੰਦੇ ਨੇ, ਕੀ ਹੋਣਾ ਜਾਂ ਨਹੀਂ ਹੋਣਾ, ਬੱਚੇ ਨੂੰ ਕੁਝ ਨਹੀਂ ਪਤਾ। ਜਿੱਦੇ ਬੱਚੇ ਦੀ ਬਲੀ ਦੇਣੀ ਸੀ ਉਹ ਦਿਨ ਆ ਗਿਆ। ਬੱਚੇ ਨੂੰ ਤਿਆਰ ਕੀਤਾ ਗਿਆ। ਬੱਚੇ ਨੂੰ ਸਾਹਮਣੇ ਬਿਠਾ ਕੇ ਪੁੱਛਿਆ ਕਿ ਪੁੱਤਰ, ਤੈਨੂੰ ਪਤਾ ਹੈ ਕਿ ਅੱਜ ਤੇਰੀ ਬਲੀ ਦੇਣੀ ਹੈ? ਬੱਚਾ ਰਾਜੇ ਨੂੰ ਕਹਿੰਦਾ, ਬਲੀ ਕੀ ਹੁੰਦੀ ਹੈ? ਰਾਜਾ ਕਹਿੰਦਾ, ਅੱਜ ਤੈਨੂੰ ਅਸੀਂ ਮਾਰ ਦੇਣਾਗਾ। ਇਹ ਸੁਣ ਕੇ ਬੱਚਾ ਹੈਰਾਨ ਹੋ ਗਿਆ। ਰਾਜਾ ਕਹਿੰਦਾ, ਪੁੱਤਰ, ਤੈਨੂੰ ਤਾਂ ਮਾਰਨਾਗਾ ਤਾਂ ਜੋ ਮੇਰੇ ਘਰ ਕੋਈ ਔਲਾਦ ਹੋ ਜਾਵੇ। ਰਾਜੇ ਨੇ ਬੱਚੇ ਨੂੰ ਪੁੱਛਿਆ, ਤੇਰੀ ਕੋਈ ਆਖਰੀ ਇੱਛਾ ਹੋਵੇ? ਬੱਚਾ ਕਹਿੰਦਾ, ਹਾਂ, ਮੇਰੀ ਇੱਕ ਇੱਛਾ ਹੈ ਕਿ ਮੈਂ ਇੱਕ ਛੋਟੀ ਜਿਹੀ ਖੇਡ ਖੇਡਣਾ ਚਾਹੁੰਦਾ ਹਾਂ, ਮੈਨੂੰ ਪੰਜ ਦਸ ਮਿੰਟ ਇਕੱਲਾ ਛੱਡ ਦਿਓ। ਉਸ ਦੇ ਕਹਿਣ ਤੇ ਬੱਚੇ ਨੂੰ ਇਕੱਲਾ ਛੱਡ ਦਿੱਤਾ ਗਿਆ। ਜਦੋਂ ਬੱਚੇ ਨੂੰ ਇਕੱਲਾ ਛੱਡਿਆ ਤਾਂ ਉਹਨਾਂ ਨੇ ਤਾਂ ਉਸ ਬੱਚੇ ਨੇ ਚਾਰ ਮਿੱਟੀ ਦੀਆਂ ਢੇਰੀਆਂ ਬਣਾਈਆਂ। ਉਸਨੇ ਪਹਿਲੀ ਢੇਰੀ ਕੋਲ ਬੈਠ ਕੇ ਉਹ ਬੱਚਾ ਬਹੁਤ ਉੱਚੀ ਉੱਚੀ ਰੋਇਆ ਤੇ ਚੀਕਾਂ ਮਾਰਨ ਲੱਗ ਪਿਆ। ਫਿਰ ਉਸ ਬੱਚੇ ਨੇ ਉਸ ਮਿੱਟੀ ਦੀ ਢੇਰੀ ਨੂੰ ਢਾਹ ਦਿੱਤਾ। ਫਿਰ ਉਹ ਦੂਜੀ ਢੇਰੀ ਕੋਲ ਬੈਠ ਗਿਆ। ਫਿਰ ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਿਆ ਤੇ ਬਹੁਤ ਰੋਇਆ, ਤਾਂ ਉਸਨੇ ਉਹ ਵੀ ਢੇਰੀ ਢਾਹ ਦਿੱਤੀ। ਫਿਰ ਉਹ ਤੀਜੀ ਢੇਰੀ ਕੋਲ ਗਿਆ। ਫਿਰ ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਕੇ ਰੋਣ ਲੱਗ ਪਿਆ। ਫਿਰ ਉਸਨੇ ਤੀਜੀ ਢੇਰੀ ਢਾਹਤੀ। ਫਿਰ ਉਹ ਚੌਥੀ ਢੇਰੀ ਕੋਲ ਆਇਆ ਤੇ ਉਹ ਢੇਰੀ ਕੋਲ ਬੈਠ ਕੇ ਬਹੁਤ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਉਹ ਬਹੁਤ ਹੱਸਿਆ ਤੇ ਪਰ ਉਹ ਢੇਰੀ ਨਹੀਂ ਢਾਈ। ਫਿਰ ਉਹ ਉੱਠ ਕੇ ਰਾਜੇ ਕੋਲ ਗਿਆ ਤੇ ਕਹਿਣ ਲੱਗਿਆ, ਮੈਂ ਆਪਣੀ ਖੇਡ ਖੇਡ ਲਈ, ਹੁਣ ਤੁਸੀਂ ਮੇਰੀ ਬਲੀ ਦੇ ਸਕਦੇ ਹੋ। ਰਾਜਾ ਬੋਲਿਆ, ਠੀਕ ਹੈ, ਪਹਿਲਾਂ ਤੂੰ ਇਹ ਦੱਸ ਤੂੰ ਇਹ ਕਿਹੜੀ ਖੇਡ ਖੇਡੀ ਹੈ? ਤੂੰ ਚਾਰ ਮਿੱਟੀ ਦੀਆਂ ਢੇਰੀਆਂ ਬਣਾਈਆਂ, ਤੂੰ ਉਹਨਾਂ ਢੇਰੀਆਂ ਤਿੰਨ ਢੇਰੀਆਂ ਕੋਲ ਬੈਠ ਕੇ ਰੋਇਆ ਤੇ ਉਹਨਾਂ ਨੂੰ ਢਾਹ ਦਿੱਤਾ ਤੇ ਚੌਥੀ ਢੇਰੀ ਕੋਲ ਤੂੰ ਬਹੁਤ ਹੱਸਿਆ, ਪਰ ਉਹ ਢੇਰੀ ਢਾਈ ਨਹੀਂ। ਇਹਦਾ ਕੀ ਮਤਲਬ ਹੈ? ਤੂੰ ਮੈਨੂੰ ਪਹਿਲਾਂ ਸਮਝਾ। ਰਾਜਾ ਬੋਲਿਆ। ਬੱਚਾ ਬੋਲਿਆ, ਠੀਕ ਹੈ, ਦੇਖੋ, ਪਹਿਲੀ ਢੇਰੀ ਮੇਰੇ ਮਾਂ-ਬਾਪ ਦੀ ਸੀ। ਮੈਂ ਆਪਣੇ ਮਾਂ-ਬਾਪ ਤੇ ਬਹੁਤ ਭਰੋਸਾ ਕੀਤਾ ਸੀ, ਤਾਂ ਫਿਰ ਵੀ ਉਹ ਤੁਹਾਡੇ ਕੋਲ ਮੈਨੂੰ ਬਲੀ ਦੇਣ ਲਈ ਛੱਡ ਗਏ, ਤਾਂ ਮੈਂ ਉੱਚੀ ਉੱਚੀ ਰੋਇਆ ਸੀ ਤੇ ਮੈਂ ਫਿਰ ਉਹਨਾਂ ਦੀ ਢੇਰੀ ਢਾਹਤੀ। ਦੂਜੀ ਢੇਰੀ ਤੁਹਾਡੀ ਸੀ। ਰਾਜੇ ਦਾ ਕੰਮ ਹੁੰਦਾ ਆਪਣੀ ਪ੍ਰਜਾ ਦੀ ਰੱਖਿਆ ਕਰਨੀ, ਪਰ ਤੁਸੀਂ ਤਾਂ ਮੇਰੇ ਜਾਨ ਦੇ ਦੁਸ਼ਮਣ ਬਣੇ ਬੈਠੇ ਹੋ, ਤਾਂ ਮੈਂ ਉੱਚੀ ਉੱਚੀ ਰੋਇਆ ਸੀ, ਤਾਂ ਮੈਂ ਫਿਰ ਉਹ ਢੇਰੀ ਢਾਹਤੀ। ਤੀਜੀ ਢੇਰੀ ਇਸ ਸਮਾਜ ਦੀ ਸੀ। ਇਸ ਸਮਾਜ ਨੇ ਤੁਹਾਨੂੰ ਇਹ ਦੱਸਣਾ ਸੀ ਕਿ ਰਾਜਾ ਜੀ, ਇਹ ਫੈਸਲਾ ਤੁਸੀਂ ਗਲਤ ਲੈ ਰਹੇ ਹੋ, ਸਮਾਜ ਵੀ ਤੁਹਾਡੇ ਨਾਲ ਖੜ੍ਹਾ। ਤਾਂ ਮੈਂ ਬਹੁਤ ਉੱਚੀ ਉੱਚੀ ਰੋਇਆ ਸੀ, ਤਾਂ ਮੈਂ ਉਹ ਢੇਰੀ ਢਾਹਤੀ ਸੀ। ਚੌਥੀ ਢੇਰੀ ਮੇਰੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੀ, ਜਿਨ੍ਹਾਂ ਨੇ ਮੈਨੂੰ ਬਹੁਤ ਭਰੋਸਾ ਸੀ ਕਿ ਉਹ ਮੇਰੀ ਜਾਨ ਜ਼ਰੂਰ ਬਚਾਉਣਗੇ। ਮੈਂ ਉੱਥੇ ਉੱਚੀ ਉੱਚੀ ਤਾਂ ਹੱਸਿਆ ਸੀ ਤੇ ਉਹ ਢੇਰੀ ਮੈਂ ਨਹੀਂ ਢਾਈ, ਕਿਉਂਕਿ ਮੈਨੂੰ ਆਪਣੇ ਬਾਬਾ ਜੀ ਤੇ ਬਹੁਤ ਵਿਸ਼ਵਾਸ ਸੀ। ਇਹ ਸੁਣ ਕੇ ਰਾਜਾ ਰਾਣੀ ਵੱਲ ਦੇਖ ਕੇ ਕਹਿਣ ਲੱਗਾ ਕਿ ਜੋ ਮੈਂ ਸੋਚ ਰਿਹਾ ਕਿ ਤੂੰ ਵੀ ਉਹੀ ਸੋਚ ਰਹੀ ਹੈ। ਰਾਣੀ ਕਹਿੰਦੀ, ਹਾਂ। ਰਾਜੇ ਨੇ ਕਿਹਾ, ਇਸ ਬੱਚੇ ਦੀ ਬਲੀ ਦੇ ਕੇ ਜੇ ਆਪਣਾ ਬੱਚਾ ਹੋ ਵੀ ਗਿਆ ਤਾਂ ਉਹਦਾ ਕੀ ਪਤਾ ਕਿ ਉਹ ਵੱਡਾ ਹੋ ਕੇ ਕਿਹੋ ਜਿਹਾ ਨਿਕਲੇਗਾ, ਕੀ ਪਤਾ ਉਹ ਮੇਰੇ ਰਾਜ ਭਾਗ ਨੂੰ ਨਾ ਸੰਭਾਲੇ। ਰਾਜੇ ਨੇ ਰਾਣੀ ਨੂੰ ਕਿਹਾ, ਇਸ ਬੱਚੇ ਨੂੰ ਹਮੇਸ਼ਾ ਲਈ ਆਪਾਂ ਆਪਣੇ ਕੋਲ ਰੱਖ ਲੈਂਦੇ ਹਾਂ, ਆਪਾਂ ਇਸ ਬੱਚੇ ਨੂੰ ਗੋਦ ਲੈ ਲੈਂਦੇ ਹਾਂ। ਰਾਣੀ ਮੰਨ ਗਈ। ਬੱਚਾ ਫਿਰ ਉਸ ਢੇਰੀ ਕੋਲ ਜਾ ਕੇ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਮੈਨੂੰ ਆਪਣੇ ਗੁਰੂ ਤੇ ਬਹੁਤ ਭਰੋਸਾ ਸੀ ਮੈਨੂੰ ਮੇਰੀ ਉਹਨਾਂ ਨੇ ਮੇਰੀ ਜਾਨ ਬਚਾ ਲਈ। ਇਸ ਲਈ ਸਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖਣਾ ਚਾਹੀਦਾ ਹੈ। ਬੋਲੋ ਸਾਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।